ਇਹ ਸਕੂਲ ਦੇ ਵਿੱਚ ਟੀਚਰ ਸੀ। ਵੇਖੋ ਕਿਹੜੇ ਵਕਤ ਆ ਗਏ। ਤੇ ਇਹ ਟੀਚਰ ਸੀ ਸਕੂਲ ਦੇ ਵਿੱਚ, ਤੇ ਇਹਨੇ ਦੋ ਬੱਚਿਆਂ ਨੂੰ ਝਿੜਕਿਆ ਕਿਸੇ ਗਲਤੀ ਤੋਂ, ਤੇ ਉਹਨਾਂ ਦੋ ਨੇ 15-16 ਹੋਰ ਰਲਾ ਕੇ ਜਦੋਂ ਛੁੱਟੀ ਹੋਈ, ਇੰਨਾ ਕੁ ਜ਼ਿਆਦਾ ਇਸ ਬੱਚੇ ਨੂੰ ਕੁੱਟ ਦਿੱਤਾ ਕਿ ਉਹਦੀਆਂ ਪਸਲੀਆਂ ਤੇ ਰੀੜ੍ਹ ਦੀ ਹੱਡੀ ਤੋੜ ਦਿੱਤੀ। ਮਨ ਭਰ ਗਿਆ ਵੇਖ ਕੇ, ਬੜਾ ਮਨ ਨੂੰ ਦੁਖਾਂਤ ਆਇਆ ਵੀ ਉਹ ਇੱਕ ਲਾਸ਼ ਬਣ ਕੇ ਪਿਆ ਤੇ ਉਹਦਾ ਕਸੂਰ ਕੀ? ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ। ਉਹਦਾ ਕਸੂਰ ਸਿਰਫ ਇੰਨਾ ਸੀ ਵੀ ਪੁੱਤ, ਧੀਆਂ ਭੈਣਾਂ ਸਾਂਝੀਆਂ ਹੁੰਦੀਆਂ, ਇਸ ਤਰ੍ਹਾਂ ਕਿਸੇ ਦੀ ਧੀ ਭੈਣ ਨੂੰ ਤੰਗ ਨਹੀਂ ਕਰੀਦਾ ਹੁੰਦਾ। ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਏ। ਵੀ ਤੁਸੀਂ ਸੋਹਣੇ ਹੋ, ਤੁਸੀਂ ਦਸਤਾਰ ਬੱਧੀ, ਇਹ ਸੋਭਾ ਨਹੀਂ। ਬਸ ਐਸੇ ਗੱਲ ਤੋਂ ਬੰਦੇ ਨੂੰ ਲਾਸ਼ ਬਣਾਤਾ। ਤਾਈਓ ਸਾਡੀ ਆਉਣ ਵਾਲੀ ਪੀੜ੍ਹੀ 'ਚ, ਹੁਣੇ ਮੈਨੂੰ ਭਾਈ ਸਾਹਿਬ ਵੀ ਕਹਿ ਕੇ ਗਏ, ਕਹਿੰਦੇ ਵੀ ਦੋ ਚਾਰ ਕੋਈ ਆਪਦੇ ਵਰਗੇ ਹੋਰ ਤਿਆਰ ਕਰੋ, ਅੱਜ ਲੋੜ ਹੈ। ਇਹ ਸੱਚਾਈ ਹੈ ਗੁਰਮੁਖੋ, ਕੋਈ ਕਥਾਵਾਚਕ, ਰਾਗੀ, ਢਾਡੀ ਇਸ ਪਾਸੇ ਕਿਉਂ ਨਹੀਂ ਆਪਾਂ ਆਉਂਦੇ? ਕਿਉਂਕਿ ਨਿਰੀ ਮੌਤ ਹੀ ਆ। ਕਹਿ ਦਿੰਦੇ ਆਪਾਂ ਇਹ ਸੱਚ ਜਿਹੜਾ ਹੈ, ਪਤਾ ਨਹੀਂ ਕਿਹਦਾ ਦਿਮਾਗ ਕਿੱਥੇ ਫਿਰਿਆ ਤੇ ਕੌਣ ਕਿਹੋ ਜਿਹਾ ਹੋਣਾ। ਇਹਨੂੰ ਤੇ ਕਹਿੰਦੇ ਜਉ ਤਉ ਪ੍ਰੇਮ ਖੇਲਣ ਕਾ ਚਾਉ ਸਿਰ ਧਰ ਤਲੀ। ਅਸਲ ਉਹ ਟੀਚਰ ਦਾ ਕਸੂਰ ਸੀ, ਉਹਨਾਂ ਬੱਚਿਆਂ ਦੀ ਲਾਈਫ ਦਾ ਦਰਦ ਸੀ। ਔਰ ਉਸ ਮੈਸੇਜ ਤੋਂ ਬਾਅਦ ਕਿਸੇ ਟੀਚਰ ਨੇ ਤੁਹਾਨੂੰ ਦਬਾਉਣਾ ਨਹੀਂ, ਸਮਝਾਉਣਾ ਨਹੀਂ, ਮਰਦੇ ਤੇ ਮਰਨ ਦਿਓ, ਡੁੱਬਦੇ ਤੇ ਡੁੱਬਣ ਦਿਓ, ਤੁਰੇ ਫਿਰਨਗੇ ਆਪੇ। ਜੇ ਅੱਜ ਅੰਮ੍ਰਿਤ ਦੀ ਬਜਾਏ ਨਸ਼ੇ ਵਰਤਾਉਣੇ, ਕੱਲ੍ਹ ਨੂੰ ਇੱਕ ਇੱਕ ਨਿਆਣਾ ਉਹ ਵੀ ਉੱਚ ਲੱਗ ਜਾਣਾ ਤੇ ਫਿਰ ਆਪੇ ਮੂੰਹ ਚੱਕ ਕੇ ਵੇਖਾਂਗੇ। ਭਾਈ ਨੇ ਤੇ ਵਿਚਾਰੇ ਨੇ ਅਰਦਾਸ ਕਰੀ ਜਾਣੀ, ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਵਾਹਿਗੁਰੂ। ਉਹਨੇ ਤੇ ਤਰਲਾ ਲਈ ਜਾਣਾ, ਪਰ ਸਾਡੀ ਹੁਣ ਮੱਤ ਵੀ ਮਾਰੀ ਗਈ ਜੇ ਤੇ ਪੱਤ ਵੀ ਗਈ। ਕਿਉਂਕਿ ਜਿਨ੍ਹਾਂ ਦੇ ਸਿਰ ਤੇ ਤਾਜ ਸੋਹੰਦੇ ਸੀ, ਅੱਜ ਉਹਨਾਂ ਦੇ ਬੱਚੇ ਕਹਿ ਰਹੇ ਵੀ ਸਾਨੂੰ ਪੱਗ ਨਹੀਂ ਪਸੰਦ, ਦਾੜ੍ਹਾ ਨਹੀਂ ਪਸੰਦ। ਇਹਨੂੰ ਕਹਿੰਦੇ ਕੱਚਾ ਕਸੁੰਭ ਦਾ ਰੰਗ। ਮੈਂ ਜ਼ਿਕਰ ਕਰ ਰਿਹਾ ਸੀ, ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਦੁੱਧ ਹੋਏ। ਆਵਟਣ ਆਪੇ ਖਪੈ, ਦੁੱਧ ਕੋ ਖਪਣ ਨਾ ਦੇ। ਜਦੋਂ ਦੁੱਧ ਤੇ ਪਾਣੀ ਪਿਆਰ ਦੀਆਂ ਗੱਲਾਂ ਕਰ ਰਹੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗਵਾਹੀ ਹੈ। ਤੇ ਜੇ ਨੇ ਵੇਖਿਆ ਇਹਨਾਂ ਦਾ ਪਿਆਰ, ਕਹਿੰਦਾ ਖਤਮ ਕਰੀਏ, ਆਖੋ ਸਤਿਨਾਮ ਸ੍ਰੀ। ਤੁਹਾਨੂੰ ਪਤਾ ਜ਼ਕਰੀਏ ਨੇ ਜਦੋਂ ਨਾਦਰ ਸ਼ਾਹ ਦੇ ਨਾਲ ਨਾ ਇੱਕ ਮੀਟਿੰਗ ਕੀਤੀ, ਨਾਦਰ ਸ਼ਾਹ ਦਿੱਲੀ ਤੋਂ ਪਾਣੀਪਤ ਵਾਇਆ ਲਾਹੌਰ, ਇੱਧਰ ਮਾਝੇ ਦੀ ਧਰਤੀ ਨੂੰ ਲੰਘ ਗਿਆ। ਤੇ ਜਦੋਂ ਉੱਥੋਂ ਦਿੱਲੀ ਜਿੱਤ ਕੇ ਲੰਘਿਆ ਤੇ ਮਝੈਲਾਂ ਨੇ ਮਾਰ ਮਾਰ ਕੇ ਇਹਦੀਆਂ ਨਾਸਾਂ ਤੇ ਇਹਦੇ ਕੱਪੜੇ ਪਾੜ ਤੇ, ਇਹਦੀ ਬੁਰੀ ਹਾਲਤ ਕੀਤੀ। ਇਹ ਜਦੋਂ ਲਾਹੌਰ ਪੁੱਜਾ ਤੇ ਜ਼ਕਰੀਆ ਨੂੰ ਕਹਿੰਦਾ ਵੀ ਕੋਈ ਤੈਨੂੰ ਛਕਾਈਏ?
ਕੌੜਾ ਪਾਣੀ, ਕੋਈ ਪਾਲਟੀ ਸ਼ਾਲਟੀ ਕਰ, ਬੀਬੀ ਨੱਚ ਰਹੀ ਏ। ਕਹਿੰਦਾ ਚੱਕ ਕੇ ਮਾਰਿਆ ਇਹਨੇ ਸਾਰੇ ਟੇਬਲ। ਕਹਿੰਦਾ ਮੈਨੂੰ ਪਾਣੀ ਦੀ ਘੁੱਟ ਨਹੀਂ ਚਾਹੀਦੀ, ਮੈਨੂੰ ਇਹ ਪਤਾ ਕਰਕੇ ਦੱਸ ਵੀ ਆਹ ਪੱਗਾਂ ਦਾੜ੍ਹੀਆਂ ਵਾਲੇ ਕੌਣ ਆ। ਜਿੰਨਾ ਚਿਰ ਮੈਨੂੰ ਇਹਨਾਂ ਦਾ ਇਤਿਹਾਸ ਨਹੀਂ ਲੱਭਦਾ, ਮੈਂ ਕੁਝ ਨਹੀਂ ਛਕਣਾ। ਮੈਂ ਸਾਰੇ ਪਾਸੇ ਜਿੱਧਰ ਨੂੰ ਵੀ ਤੁਰਿਆ, ਮੇਰੇ ਅੱਗੇ ਲੋਕੀ ਸਜਦੇ ਕਰਕੇ। ਦਿੱਲੀ ਦੇ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲੇ ਨੇ ਸਰੈਂਡਰ ਕੀਤਾ, ਆਪਣੀ ਧੀ ਵੀ ਦੇਤੀ ਤੇ ਜਾਇਦਾਦ ਵੀ। ਪਰ ਆਹ ਜਿਹੜੇ ਨੇ, ਇਹ ਕੌਣ ਨੇ ਭਾਈ? ਇਹਨਾਂ ਮੈਨੂੰ ਕੱਖਾਂ ਤੋਂ ਹੌਲਾ ਕਰਤਾ। ਤੇ ਜ਼ਕਰੀਏ ਨੇ ਫਿਰ ਆਪਣੇ ਪਿਓ ਦੀ ਸਿਫਤ ਕੀਤੀ ਆਪਦੇ ਮੂੰਹ ਚੋਂ। ਉਹ ਕਹਿੰਦਾ, ਅੱਛਾ, ਤੈਨੂੰ ਵੀ ਮਿਲ ਪਿਆ। ਕਹਿੰਦਾ, ਇਨਕਾ ਮੁਰਸ਼ਿਦ ਬਲੀ ਭਇਓ ਹੈ, ਇਨਕੋ ਆਬੇ ਹਯਾਤ ਦਿਓ ਹੈ। ਕਹਿੰਦਾ ਇਹਨਾਂ ਦਾ ਪਿਓ ਹੋਇਆ ਜਿਹਦਾ ਨਾਂ ਹੈ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਬੋਲੋ ਇੱਕ ਵਾਰੀ ਸਾਰੇ, ਧੰਨ ਸ਼੍ਰੀ ਗੁਰੂ। ਇਹਨਾਂ ਦੇ ਬਾਪੂ ਦਾ ਨਾਂ ਗੁਰੂ ਗੋਬਿੰਦ ਸਿੰਘ ਸਾਹਿਬ ਹੈ। ਉਹਨੇ ਇਹਨਾਂ ਨੂੰ ਖੰਡੇ ਬਾਟੇ ਦੀ ਪੌਲ ਦਿੱਤੀ ਉਹ ਤੇ ਇਹ ਮਰਜੀਵੜੇ ਹੋ ਗਏ। ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਚੋਂ, ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਚੋਂ, ਘੂਰ ਘੂਰ ਮੌਤ ਨੂੰ ਡਰਾਵੇ ਤੇਰਾ, ਘੂਰ ਘੂਰ ਮੌਤ ਨੂੰ ਡਰਾਵੇ। ਇੱਕ ਘੁੱਟ ਪੀ ਕੇ ਤੇਰੇ ਬਾਟਿਓਂ ਪ੍ਰੇਮ ਵਾਲੀ, ਬੋਲੋ, ਇੱਕ ਘੁੱਟ ਬਾਟਿਓਂ ਮਸਤੇ ਹੋਏ ਹਾਥੀਆਂ ਨੂੰ ਢਾਵੇ ਤੇਰਾ ਖਾਲਸਾ, ਮਸਤੇ ਹੋਏ। ਲੋੜ ਕਿਤੇ ਪੈ ਜਾਏ ਜੇ ਨਿਸ਼ਾਨਾ ਅਜਮਾਵਣੇ ਦੀ, ਲੋੜ ਕਿਤੇ ਪੈ ਜਾਏ ਜੇ ਨਿਸ਼ਾਨਾ ਛਾਤੀ ਮੂਹਰੇ ਗੋਲੀਆਂ ਦੇ ਢਾਵੇ ਤੇਰਾ, ਛਾਤੀ ਮੂਹਰੇ ਗੋਲੀਆਂ ਦੇ ਢਾਵੇ ਤੇਰਾ। ਤੇਰੇ ਸੰਗਤ ਦੇ ਜੋੜਿਆਂ ਦੀ ਧੂੜ ਤਾਈਂ ਮੱਥੇ ਲਾ ਕੇ, ਠੋਕਰਾਂ ਨਵਾਬੀਆਂ ਨੂੰ ਲਾਵੇ ਤੇਰਾ, ਇੱਕ ਘੁੱਟ ਪੀ ਕੇ ਤੇਰੇ ਬਾਟਿਓਂ ਪ੍ਰੇਮ ਵਾਲੀ, ਘੂਰ ਘੂਰ ਮੌਤ ਨੂੰ ਡਰਾਵੇ ਤੇਰਾ, ਘੂਰ ਘੂਰ ਮੌਤ ਨੂੰ ਡਰਾਵੇ ਤੇਰਾ। ਧੰਨ ਮਹਾਰਾਜ ਸਾਹਿਬ ਦੀ ਸਿਫਤ ਹੋਈ। ਕਹਿੰਦਾ ਇਹਨਾਂ ਦਾ ਬਾਪੂ ਗੁਰੂ ਗੋਬਿੰਦ ਸਿੰਘ ਹੈ ਤੇ ਉਹਨਾਂ ਨੇ ਇਹਨਾਂ ਨੂੰ ਪੌਲ ਦਿੱਤੀ, ਇਹ ਉਹਦੇ ਪੁੱਤਰ ਈ, ਇਹਨਾਂ ਨੂੰ ਸ਼ਕਤੀ ਮਿਲਦੀ ਬਾਣੀ ਚੋਂ ਤੇ ਬਾਣੇ ਚੋਂ। ਤੇ ਜ਼ਕਰੀਏ ਨੂੰ ਨਾਦਰ ਕਹਿੰਦਾ, ਆਪਾਂ ਇਦਾਂ ਕਰੀਏ, ਇਹਨਾਂ ਦੀ ਬਾਣੀ ਤੇ ਬਾਣਾ ਖਤਮ ਨਾ ਕਰ ਦਈਏ, ਨਾ ਰਹੂਗਾ ਵਾਂਸ ਤੇ ਨਾ ਵੱਜੇਗੀ। ਉਹ ਕਹਿੰਦਾ ਵੀ ਗੱਲ ਤਾਂ ਤੇਰੀ ਠੀਕ ਹੈ। ਕਹਿੰਦਾ ਵੀ ਇਹਨਾਂ ਦਾ ਅੰਮ੍ਰਿਤ ਸਰੋਵਰ ਹੈ, ਜਿੱਥੋਂ ਮੈਂ ਕਥਾ ਸ਼ੁਰੂ ਕੀਤੀ ਵੀ ਹਰਿਮੰਦਰ ਸਾਹਿਬ ਸਿੱਖਾਂ ਦਾ ਮੱਕਾ ਵਾ। ਕਹਿੰਦਾ ਵੀ ਉਹ ਸਰੋਵਰ 'ਚ ਜਦੋਂ ਇਹ ਘੋੜੇ ਸਮੇਤ ਹੀ ਭਜਾ ਕੇ ਟੁੱਬੀ ਮਾਰਦੇ ਆ ਤੇ ਇਹਨਾਂ ਨੂੰ ਕੋਈ ਬਰਕਤ ਮਿਲਦੀ ਉੱਥੋਂ, ਇਹਨਾਂ ਨੂੰ ਕੋਈ ਨਿਆਮਤ ਮਿਲਦੀ ਹੈ। ਆਪਾਂ ਇਹਨਾਂ ਦਾ ਸਰੋਵਰ ਹੀ ਪੂਰ ਦਈਏ। ਸਰੋਵਰ ਪੂਰਨ ਤੋਂ ਬਾਅਦ ਉਹ ਕਹਿੰਦਾ ਵੀ ਹੁਣ ਹੋਰ ਇੱਕ ਮਸਲਾ ਏ, ਚੇਤੇ ਰੱਖਿਓ, ਮਿੱਤਰ ਪਿਆਰਾ ਨਾਨਕ ਜੀ ਮੈਂ ਛੱਡ ਗਵਾਇਆ। ਤੇ ਕਿਉਂ ਛੱਡਿਆ? ਰੰਗ ਕਸੁੰਭੈ, ਕੱਚਾ ਰੰਗ ਕਸੁੰਭ ਦਾ ਚਿੰਬੜ ਗਿਆ ਸਾਡੇ ਲੋਕਾਂ ਨੂੰ, ਵੀ ਜੇ ਮੈਂ ਗੁਰੂ ਵਾਲਾ ਬਣ ਗਿਆ ਜਾਂ ਭੈਣਾਂ ਨੇ ਕੇਸਕੀ ਬੰਨ੍ਹ ਲਈ ਤੇ ਲੋਕਾਂ ਕਹਿਣਾ ਤੇ ਬਾਬਿਆਣੀ ਬਣ ਗਈ, ਜੇ ਵੀਰਾਂ ਨੇ ਸਾਬਤ ਸੂਰਤ ਹੋ ਗਏ ਤੇ ਕਹਿਣਾ ਇਹ ਬਾਬੇ ਬਣ ਗਏ ਆ। ਹਾਂਜੀ, ਵੇਖੋ ਇਹ ਕੱਚੇ ਰੰਗ ਦੇ ਵਿੱਚ ਖੇਡ ਹੈ, ਆਇਆ ਕਿੱਥੋਂ? ਉਹ ਕਹਿੰਦੇ ਵੀ ਇਹਨਾਂ ਦੀ ਇੱਕ ਪ੍ਰੋਬਲਮ ਹੋਰ ਹੈ ਵੀ ਸਰੋਵਰ ਤੇ ਪੂਰ ਦਾਂਗੇ ਆਪਾਂ, ਪੂਰ ਦਿੱਤਾ, ਪਰ ਇਹ ਜਿੱਥੇ ਪੰਜ ਜਾਣੇ ਇਕੱਠੇ ਹੁੰਦੇ ਆ ਤੇ ਪੰਜ ਬਾਣੀਆਂ ਇਹਨਾਂ ਨੂੰ ਜ਼ਬਾਨੀ ਕੰਠ ਆ। ਬੋਲੋ ਸਤਨਾਮ ਸ੍ਰੀ। ਇਹਨਾਂ ਨੂੰ ਜ਼ਬਾਨੀ ਬਾਣੀ ਕੰਠ ਹੈ। ਇਹਨਾਂ ਵਿੱਚ ਤੇ ਇਦਾਂ ਦੇ ਵੀ ਹੈਗੇ ਆ ਜਿਨ੍ਹਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜ਼ਬਾਨੀ ਕੰਠ ਹੈ। 2 ਫੁੱਟ ਬੁੜਕਿਆ ਨਾਦਰ, ਕਹਿੰਦਾ ਅੱਛਾ, 1430 ਅੰਗ ਜ਼ਬਾਨੀ ਯਾਦ? ਕਹਿੰਦੇ ਬਿਲਕੁਲ। ਜ਼ਿਕਰ ਮਿਲਦਾ ਹੈ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ ਨੂੰ ਵੀ ਕੰਠ ਸੀ। ਪੰਡਤ ਬਾਪੂ ਨਰੈਣ ਸਿੰਘ ਸਾਹਿਬ ਕਾਹਨ ਸਿੰਘ ਨਾਭਾ ਦੇ ਪਿਤਾ ਜਿਨ੍ਹਾਂ ਮਹਾਨ ਕੋਸ਼ ਲਿਖਿਆ, ਉਹਨਾਂ ਨੂੰ ਵੀ ਕੰਠ ਸੀ। ਹੋਰ ਬੜੇ ਇਸ ਤਰ੍ਹਾਂ ਦੇ ਮਹਾਂਪੁਰਖ, ਇੱਕ ਭੈਣ ਵੀ ਹੋਈ ਹੈ, ਬੜਿਆਂ ਦਾ ਵਿੱਚ ਜੀਵਨ ਹੈ ਜਿਨ੍ਹਾਂ ਨੂੰ ਸ਼ਬਦ ਕੰਠ ਹੈ। ਇਹ ਗੁਰੂ ਸਾਹਿਬ ਦੀ ਨਦਰੀ ਹੁੰਦੀ, ਵੈਸੇ ਤੇ ਜਪਜੀ ਸਾਹਿਬ ਨਹੀਂ ਹੁੰਦਾ। ਆਖੋ ਸਤਨਾਮ ਸ੍ਰੀ। ਇਹ ਸੱਚਾਈ ਹੈ। 10 ਗੁਰੂਆਂ ਦੇ ਨਾਂ ਨਿਰੰਤਰ ਲੈਣੇ ਹੋਣ ਤੇ 100 ਬੰਦੇ ਚੋਂ ਨਾ 95 ਫੇਲ ਹੋ ਜਾਣੇ।
ਇਹ ਬੜਾ ਔਖੀ ਘਾਟੀ ਆ। ਕਈ ਵਾਰੀ ਪੈਲਸ 'ਚ ਵੇਖੀਦਾ ਨਾ, 300-400 ਬੰਦਾ ਟੌਰ ਕੱਢ ਕੇ ਖੜੋਤਾ ਹੁੰਦਾ, ਅੱਧਾ ਘੰਟਾ ਬਰਾਤ ਖੜੀ ਰਹੀ, ਬਾਬਾ ਕਿਤੇ ਲੇਟ ਹੋ ਗਿਆ। ਤੇ ਕਿਸੇ ਨੇ ਇਦਾਂ ਦੀ ਜੁਰਤ ਨਹੀਂ ਕੀਤੀ ਵੀ ਜੇ ਭਾਈ ਨਹੀਂ ਹੈਗਾ ਤੇ ਮੈਂ ਅਰਦਾਸ ਕਰ ਲਾਂ। ਇੱਕ ਆ ਪਿੱਛੇ ਜਿਹੇ ਵੀਰ ਦੱਸੇ ਵੀ ਸਰੀਰਾਂ 'ਚ ਕੁਝ ਨਹੀਂ, ਲਾਹਣੀਆਂ ਦਾ ਪਾਠ ਹੋ ਰਿਹਾ ਸੀ ਤੇ ਕਰਦਿਆਂ ਕਰਦਿਆਂ ਗ੍ਰੰਥੀ ਸਿੰਘ ਦੀ ਸ਼ੂਗਰ ਵੱਧ ਗਈ ਤੇ ਉਹ ਬੇਹੋਸ਼ ਹੋ ਗਿਆ। ਦੂਸਰੇ ਪਿੰਡ ਚੋਂ 1.5 ਘੰਟੇ ਬਾਅਦ ਭਾਈ ਲਿਆਂਦਾ ਤੇ ਫੇਰ ਪਾਠ। ਜਿੰਨੇ 200 250 ਅੱਗੇ ਬੈਠੇ ਸਭ ਮੂਰਤੀਆਂ, ਸਭ ਡੁੰਨ ਵੱਟੇ ਬਣ ਕੇ ਬੈਠੇ। ਕਿਸੇ 'ਚ ਇੰਨੀ ਜੁਰਤ ਨਹੀਂ ਵੀ ਮੈਂ ਤਾਬਿਆਂ 'ਚ ਬਹਿ ਕੇ ਤੇ ਜਾਪ ਕਰਾਂ। ਤੇ ਗੱਲਾਂ ਕਰਨ ਨੂੰ ਨਾ ਸਾਰੇ ਦੁਨੀਆ ਦੀਆਂ ਸਾਨੂੰ ਆਉਂਦੀਆਂ। ਅਸੀਂ ਬੱਚੇ ਆ ਤੁਹਾਡੇ, ਇੱਥੇ ਬਹਿਣਾ ਬੜਾ ਔਖਾ ਸਪੀਕਰ ਤੇ ਤੇ ਦੂਜਾ ਲਾਈਵ ਤੇ। ਅੱਗੇ ਹੋਰ ਗੱਲ ਸੀ, ਚਲੋ ਸਪੀਕਰ ਤੇ ਚੱਲ ਜਾਂਦਾ, ਲਾਈਵ ਦਾ ਸੁੱਖ ਹੈ, ਪਰ ਇਹਦੇ ਵਿੱਚ ਜਿਹੜੀ ਚੀਜ਼ ਨਿਕਲ ਗਈ ਉਹ ਵਾਪਸ ਨਹੀਂ ਆਉਣੀ। ਬਹੁਤ ਧਿਆਨ ਨਾਲ। ਤੇ ਆਪਾਂ ਕਹਿ ਦਿੰਨੇ ਜੀ ਆਹ ਚੀਜ਼ ਨਹੀਂ ਸੁਣਾਈ, ਉਹ ਨਹੀਂ ਕੀਤਾ, ਇੱਥੇ ਗਲਤੀ ਕਰ ਗਏ। ਇੱਥੇ ਬਹਿ ਕੇ ਤੇ ਵੇਖੋ, ਆਖੋ ਸਤਨਾਮ। ਸੂਲਾਂ ਦੀ ਸੇਜ ਬਣ ਗਈ ਹੁਣ ਸਟੇਜ। ਹੁਣੇ ਮੈਨੂੰ ਮਹਾਂਪੁਰਖ ਵੀ ਉਲਾਂਭਾ ਦੇ ਕੇ ਗਏ, ਬਾਬਾ ਅਮਰੀਕ ਸਿੰਘ, ਨਾਲੇ ਮੈਨੂੰ ਡਾਲਰ ਦੇ ਕੇ ਗਏ, ਆਖੋ ਸਤਨਾਮ। ਤੇ ਮੈਨੂੰ ਕਹਿੰਦੇ ਵੀ ਤੇਰੇ ਤੇ ਗਿਲਾ ਵਾ, ਤੂੰ ਫੋਨ ਨਹੀਂ ਚੁੱਕਦਾ। ਹੋਰ ਵੀ ਸੰਗਤ ਕਹਿੰਦੀ, ਉਹਦਾ ਕਾਰਨ ਇਹੀ ਜੀ ਜਿਹੜਾ ਮੈਂ ਦੱਸਤਾ ਵੀ ਜੇ 100 ਫੋਨ ਆਉਂਦਾ, ਵਿੱਚੋਂ 5 ਪਿਆਰ ਵਾਲੇ ਤੇ 95 ਕਿੰਤੂ ਵਾਲੇ ਆ। ਤੇ ਆਪਾਂ ਵੀ ਪਰਿਵਾਰ ਵਾਲੇ ਆ, ਤੇ ਜੇ ਹੁਣ ਹਰ ਬੰਦੇ ਤੇ ਸੋਚੇ ਤੇ ਬੰਦਾ ਤੇ ਮੈਂਟਲ ਹੋ ਜਾਊਗਾ, ਮੈਂਟਲੀ ਅਪਸੈਟ ਕਰ ਦੇਣਗੇ ਲੋਕੀ, ਆਖੋ ਸਤਨਾਮ। ਕਿਉਂਕਿ ਕਿੰਤੂ ਕਰਨ ਵਾਲੇ ਨੇ ਤੇ ਗੱਲ ਹੀ ਕੱਢ ਮਾਰਨੀ ਆ। ਉਹਨੂੰ ਕੀ, ਉਹਨੇ ਕਹਿਣਾ ਆਹ ਕਿਵੇਂ ਹੋਇਆ ਜੀ, ਕਿਉਂ ਹੋਇਆ ਜੀ, ਕਾਹਤੋਂ ਹੋਇਆ, ਕਿਉਂ, ਤੇ ਲੜਾਈ ਹੁੰਦੀ ਆ। ਇਸ ਕਰਕੇ ਬੜਾ ਤਾਂਹੀਓ ਆਉਣ ਵਾਲੇ ਬੱਚੇ ਕੋਈ ਕਥਾਵਾਚਕ ਨਹੀਂ ਬਣਦੇ ਆ, ਕੀਰਤਨ। ਉਹ ਕਹਿੰਦੇ ਕਿੰਨਾਂ ਨਾਲ ਮੱਥਾ ਮਾਰਨ ਡਏ ਆ। ਘੰਟਾ ਇੱਕ ਪਹਿਲੋਂ 7 ਸਾਲ ਕੀਰਤਨ ਸਿੱਖੋ, ਫਿਰ ਗੁਰਬਾਣੀ ਨੂੰ ਕੰਠ ਕਰੋ, ਫਿਰ ਇਹਨਾਂ ਦੇ ਘਰ ਕੀਰਤਨ ਕਰੋ, ਤੇ ਇਹਨਾਂ 100 ਗੱਲਾਂ ਕਰਕੇ 1100। ਤੇ ਇਹ ਚੰਗੇ ਰਹਿੰਦੇ ਆ ਵੀ ਤੁਸੀਂ ਗੰਦਾ ਗੀਤ ਲਿਖੋ। ਆ ਮੈਂ ਨਾ ਅੱਜ ਵੀ ਵੇਖਣ ਡਿਆ ਸੀ, ਪਦਮ ਸਾਹਿਬ ਆ ਰਹੇ ਮੇਰੇ ਤੋਂ ਮਗਰ, ਤੇ ਉਹਨਾਂ ਦਾ ਵੀ ਪੌਡਕਾਸਟ ਮੈਂ ਸੁਣਿਆ ਤੇ ਉਹਨਾਂ ਨੇ ਬੜੀ ਵਧੀਆ ਗੱਲ ਕੀਤੀ। ਭਾਈ ਗੁਰਪ੍ਰਤਾਪ ਸਿੰਘ ਹੋਣਾਂ, ਉਹ ਕਹਿੰਦੇ ਵੀ ਅੱਗੇ ਸਾਡੇ ਸਿੱਖ ਕੀ ਕਰਦੇ ਹੁੰਦੇ ਸੀ, ਕਥਾ ਕੀਰਤਨ ਗੁਰਬਾਣੀ ਦੀ ਰਿਸਰਚ, ਵੀ ਕਿਹੜਾ ਸ਼ਬਦ ਕਿਵੇਂ ਹੈ। ਕਹਿੰਦੇ ਹੁਣ ਸਾਰੇ ਨੈੱਟ ਦੇ ਉੱਤੇ ਨਾ ਲੋਕਾਂ ਦੀਆਂ ਅੱਖਾਂ ਹੁੰਦੀਆਂ ਵੀ ਕਿਹੜਾ ਗਾਣਾ ਆ ਰਿਹਾ ਨਵਾਂ, ਕਿਹੜੇ ਕਲਾਕਾਰ ਦਾ ਕਿਹੜਾ ਗਾਣਾ ਆ ਰਿਹਾ। ਹੁਣ ਗਾਣਿਆਂ ਤੇ ਰਿਸਰਚ ਹੁੰਦੀ ਆ ਵੀ ਸਾਡੀ ਧੀ ਭੈਣ ਦਾ ਲੱਕ ਕਿੰਨਾ ਏ, ਨੱਕ ਕਿੰਨਾ ਏ, ਮੱਥਾ ਕਿੰਨਾ ਏ, ਕਿੱਡੀ ਗਿਰ ਗਏ ਅਸੀਂ।
ਵੀ ਸਾਨੂੰ ਹੋਰ ਕੰਮ ਹੀ ਨਹੀਂ ਕੋਈ ਰਹਿ ਗਿਆ। ਅੱਗੇ ਇਤਿਹਾਸ ਦੀ ਰਿਸਰਚ ਹੁੰਦੀ ਸੀ, ਬਾਬਾ ਬੰਦਾ ਸਿੰਘ ਕੌਣ ਸੀ, ਬਾਬਾ ਦੀਪ ਸਿੰਘ ਕੌਣ ਸੀ, ਹਰੀ ਸਿੰਘ ਨਲੂਆ ਕੌਣ ਸੀ। ਹੁਣ ਸਾਡੀ ਪੀੜ੍ਹੀ ਰਿਸਰਚ ਕਰਦੀ ਵੀ ਕਿਹਦਾ ਗਾਣਾ ਨਵਾਂ ਆ ਰਿਹਾ ਤੇ ਕਿੰਨੇ ਮਿਲੀਅਨ ਚੱਲਿਆ ਵਾ ਤੇ ਕੀਹਤੇ ਗਾਇਆ ਵਾ। ਹੁਣ ਉਸ ਚੀਜ਼ ਤੇ ਰਿਸਰਚ ਹੋ ਰਹੀ, ਇਹਨੂੰ ਕਲਯੁਗ ਨਹੀਂ ਤੇ ਹੋਰ ਕੀ ਆਖੋ। ਉਹ ਫਿਰ ਤਾਈਓ ਸਾਡੇ ਬੱਚੇ ਸੋਚਦੇ ਆ ਵੀ ਇਸ ਪਾਸੇ ਤੇ ਕੋਈ ਨਹੀਂ, ਇੱਧਰ ਤੇ ਸਭ ਕਟਾਸ ਹੀ ਆ। ਵੀ ਜਿਹਨੂੰ ਕੁਛ ਨਹੀਂ, ਕੋਈ ਨਹੀਂ ਪੁੱਛਦਾ, ਉਹਨੇ ਵੀ ਆ ਕੇ ਕਹਿਣਾ ਬਾਬਾ ਇਸ ਤਰ੍ਹਾਂ ਨਹੀਂ ਆਏ ਆ। ਇਹ ਖੁਸ਼ ਰਹਿੰਦੇ ਆ ਵੀ ਇਹਨਾਂ ਨੂੰ ਰੱਜ ਕੇ ਗੰਦਗੀ ਸੁਣਾਓ, ਰੱਜ ਕੇ ਨਚਾਓ ਤੇ ਇਹਨਾਂ ਨੂੰ ਲੁੱਟ ਕੇ ਘਰਾਂ ਨੂੰ ਜਾਓ। ਫਿਰ ਕਹਿੰਦੇ ਵੀ ਆਹ ਆਨੰਦ ਬੱਝ ਗਿਆ, ਆਹ ਤਾਂ ਕਰਮਾਂ ਵਾਲੇ ਤੁਸੀਂ ਆਏ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਉਹ ਕਹਿਣ ਲੱਗਾ ਵੀ ਪ੍ਰੋਬਲਮ ਕੀ ਹੈ? ਕਹਿੰਦਾ ਵੀ ਇਹਨਾਂ ਦੇ ਸਰੋਵਰ ਪੂਰ ਦਾਂਗੇ, ਪਰ ਜਦੋਂ ਪੰਜ ਜਾਣੇ ਇਕੱਠੇ ਹੋ ਕੇ ਬਹਿੰਦੇ ਆ ਤੇ